ਕਿਹੜੀਆਂ ਕਿਹੜੀਆਂ ਦਿੱਕਤਾਂ ਦੀ ਤੁਹਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ, ਉਹਦਾ ਨਿਪਟਾਰਾ ਕਿੰਨੇ ਟਾਈਮ 'ਚ ਕੀਤਾ ਜਾਂਦਾ ਹੈਗਾ?
ਨਿਪਟਾਰਾ ਦੀ ਇਹ ਤਾਂ ਸੀ ਐਮ ਸਾਹਿਬ ਨੇ ਤਾਂ ਕਿਹਾ ਵੀ ਇਹਨਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ, ਜਿਵੇਂ ਪਰ ਜਿਵੇਂ ਸਾਡੇ ਕੋਲ ਆਉਂਦੀ ਦਰਖਾਸਤ, ਅਸੀਂ ਨਾਲ ਦੀ ਨਾਲ ਉਹਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਟੋਕਨ ਸਿਸਟਮ ਦੇ ਨਾਲ ਜਿਹੜੇ ਬੰਦੇ ਨੇ, ਉਹ ਆ ਕੇ ਡਿਪਟੀ ਕਮਿਸ਼ਨਰ ਨੂੰ ਮਿਲਣਗੇ।
ਵੀ ਅੱਜ ਜਿਹੜੇ ਬਰਨਾਲਾ ਦੇ ਕੰਪਲੈਕਸ ਦੇ ਵਿੱਚ ਜਿੱਥੇ ਕਿ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਗਿਆ, ਉਸ ਦੇ ਵਿੱਚ ਸੇਵਾ ਮਿਲ ਰਹੀਆਂ ਨੇ। ਕਿਹੜੀਆਂ ਕਿਹੜੀਆਂ ਸੇਵਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਨਾਲ ਜੋ ਵੀ ਕੰਮਕਾਰ ਕਰਦੇ ਨੇ। ਤੇ ਇੱਥੇ ਤੋਂ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ ਚੇਅਰਾਂ ਲੱਗੀਆਂ ਪਈਆਂ ਨੇ ਤੇ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਗਿਆ, ਜਿੱਥੇ ਕਿ ਹਰ ਇੱਕ ਤਰ੍ਹਾਂ ਦੀਆਂ ਸਹਾਇਤਾ ਕੀਤੀਆਂ ਜਾਂਦੀਆਂ ਨੇ। ਜੋ ਕਿ ਆ ਰਹੀਆਂ ਲੋਕਾਂ ਨੂੰ ਦਿੱਕਤਾਂ ਨੇ, ਉਹਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਕੰਮ ਕੀਤੇ ਜਾ ਰਹੇ ਨੇ। ਇਹਦੇ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਧਰ ਵੀ ਤੁਹਾਨੂੰ ਨਜ਼ਰ ਆ ਰਿਹਾ ਕਿ ਮੁੱਖ ਮੰਤਰੀ ਸਹਾਇਤਾ ਕੇਂਦਰ ਲਿਖਿਆ, ਤੁਹਾਡੀ ਸਿੱਧੀ ਪਹੁੰਚ ਹੁਣ ਮੁੱਖ ਮੰਤਰੀ ਤੱਕ ਹੋਵੇਗੀ। ਦਫ਼ਤਰ ਡਿਪਟੀ ਕਮਿਸ਼ਨਰ ਵੱਲੋਂ ਇਹ ਸੁਵਿਧਾ ਸੈਂਟਰ, ਜਿੱਥੇ ਕਿ ਜਿਵੇਂ ਕਹੀਏ ਕਿ ਮੁੱਖ ਮੰਤਰੀ ਸਹਾਇਤਾ ਕੇਂਦਰ ਬਣਾਏ ਗਏ ਨੇ, ਉਹਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਨੇ ਕਿ ਜਿਸ ਤਰ੍ਹਾਂ ਕਿ ਆਉਣ ਵਾਲੇ ਕੋਈ ਵੀ ਦਿੱਕਤਾਂ ਹੋਣਗੀਆਂ, ਉਹਨਾਂ ਦਾ ਸਾਹਮਣਾ ਕੀਤਾ ਜਾਊ। ਜਿਵੇਂ ਕਿ ਪਾਣੀ ਪੀਣ ਦਾ ਵੀ, ਠੰਡੇ ਦਾ ਇੰਤਜ਼ਾਮ ਕੀਤਾ ਗਿਆ ਤੇ ਉਹਨਾਂ ਦੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ। ਜਿੱਦਾਂ ਕਿ ਤੁਹਾਨੂੰ ਨਜ਼ਰ ਆ ਰਹੇ ਹੁਣ ਕਿ ਕਾਊਂਟਰ ਬਣਾਏ ਗਏ ਨੇ ਸਾਰੇ ਇੱਥੇ ਕਿ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ। ਅਸੀਂ ਅੰਦਰ ਪਹੁੰਚੇ ਹਾਂ ਤੇ ਉਹ ਤੁਹਾਨੂੰ ਤਸਵੀਰਾਂ ਸਾਰੀਆਂ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਦਿੱਕਤਾਂ, ਉਹਨਾਂ ਦਾ ਕੰਮ ਕੀਤਾ ਜਾਂਦਾ। ਉਹਨਾਂ ਦੇ ਸਾਡੇ ਨਾਲ ਗੱਲਬਾਤ ਕਰਨ ਲਈ ਵੀ ਉੱਥੋਂ ਦੇ ਕੁਝ ਅਧਿਕਾਰੀ ਨੇ। ਜੀ, ਕੀ ਨਾਮ ਆ ਸਰ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਨੇ, ਕੀ ਕੀ ਕੰਮ ਕੀਤੇ ਜਾਂਦੇ ਨੇ?
ਸਰ, ਇੱਥੇ ਜਦ ਵੀ ਬੰਦਾ ਪਹਿਲੀ ਦਰਖਾਸਤ ਲੈ ਕੇ ਆਉਂਦਾ ਆਪਣੀ, ਉਹਦਾ ਜਿਹੜੇ ਹਿਸਾਬ ਨਾਲ ਦਰਖਾਸਤ ਹੁੰਦੀ ਉਹਦਾ ਅਸੀਂ ਉਹ ਸੰਬੰਧਿਤ ਬ੍ਰਾਂਚ ਨੂੰ ਉਹ ਭੇਜ, ਪਹਿਲਾਂ ਡੀ ਸਾਹਿਬ ਕੋਲ ਭੇਜਦੇ ਹਾਂ ਜੀ ਟੋਕਨ ਕੱਟ ਕੇ, ਫਿਰ ਜਿਵੇਂ ਸਾਹਿਬ ਮਾਰਕ ਕਰ ਦਿੰਦੇ ਨੇ, ਉਹ ਦਰਖਾਸਤ ਜਿਹੜੇ ਸੰਬੰਧ ਹੁੰਦੀ ਹੈ ਮਹਿਕਮੇ ਨਾਲ, ਉੱਥੋਂ ਅਸੀਂ ਉਹ ਭੇਜ ਦਿੰਦੇ ਹਾਂ ਜੀ।
ਕਿਹੜੀਆਂ ਕਿਹੜੀਆਂ ਦਿੱਕਤਾਂ ਦੇ ਤੁਹਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ, ਉਹਦਾ ਨਿਪਟਾਰਾ ਕਿੰਨੇ ਟਾਈਮ 'ਚ ਕੀਤਾ ਜਾਂਦਾ ਹੈਗਾ?
ਨਿਪਟਾਰਾ ਦੀ ਇਹ ਤਾਂ ਸੀ ਐਮ ਸਾਹਿਬ ਨੇ ਤਾਂ ਕਿਹਾ ਵੀ ਇਹਨਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ, ਜਿਵੇਂ ਪਰ ਜਿਵੇਂ ਸਾਡੇ ਕੋਲ ਆਉਂਦੀ ਦਰਖਾਸਤ, ਅਸੀਂ ਨਾਲ ਦੀ ਨਾਲ ਉਹਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੋਰ ਵੀ ਸਾਡੇ ਨਾਲ ਕੁਝ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਕੀ ਨਾਮ ਹੈ ਸਰ?
ਸਰ, ਕੁਲਵਿੰਦਰਪਾਲ ਜੀ।
ਸਰ, ਇੱਥੇ ਤੁਸੀਂ ਜੌਬ ਕਰ ਰਹੇ ਹੋ, ਕਿਸ ਤਰ੍ਹਾਂ ਦੇ ਤੁਹਾਨੂੰ ਲੋਕ ਮਿਲ ਰਹੇ ਨੇ, ਕਿਸ ਤਰ੍ਹਾਂ ਦੀਆਂ ਦਿੱਕਤਾਂ ਉਹਨਾਂ ਨੂੰ ਆ ਰਹੀਆਂ ਨੇ ਜਿਨ੍ਹਾਂ ਨਾਲ ਤੁਹਾਡੇ ਵੱਲੋਂ ਸੋਲਵ ਕੀਤਾ ਜਾਂਦਾ, ਕੀ ਦਿੱਕਤਾਂ?
ਸਰ, ਪਬਲਿਕ ਆਉਂਦੀ ਹੈ ਐਪਲੀਕੇਸ਼ਨ ਲੈ ਕੇ ਅਤੇ ਉਹਨਾਂ ਦਾ ਟੋਕਨ ਇੱਥੋਂ ਅਸੀਂ ਲਗਾ ਕੇ ਡੀ ਸਾਹਿਬ ਲਈ ਭੇਜ ਦਿੰਦੇ ਹਾਂ ਮਿਲਣ ਵਾਸਤੇ। ਡੀ ਸਾਹਿਬ ਜਿਵੇਂ ਵੀ ਮਾਰਕ ਕਰਦੇ ਨੇ ਜੋ ਵੀ ਬ੍ਰਾਂਚ ਨੂੰ ਜਾਂ ਸੰਬੰਧਿਤ ਮਹਿਕਮੇ ਨੂੰ, ਉਹਨਾਂ ਨੂੰ ਅਸੀਂ ਅੱਗੇ ਭੇਜ ਦਿੰਦੇ ਹਾਂ ਔਨਲਾਈਨ ਅਤੇ ਅਸੀਂ ਜਲਦ ਤੋਂ ਜਲਦ ਉਹਨਾਂ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਦੇ।
ਹੋਰ ਸਰ, ਕੀ ਸਿਸਟਮ, ਟੋਕਨ ਸਿਸਟਮ ਵੀ ਚਲਾਇਆ ਗਿਆ, ਕਿਸ ਤਰ੍ਹਾਂ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਇਸ ਦੇ ਵਿੱਚ?
ਹਾਂਜੀ, ਟੋਕਨ ਸਿਸਟਮ ਹੈ ਜੀ। ਪਬਲਿਕ ਪਬਲਿਕ ਆਉਂਦੀ ਹੈ, ਉਹਨਾਂ ਨੂੰ ਅਸੀਂ ਟੋਕਨ ਦਿੰਦੇ ਹਾਂ, ਉਹਦੇ ਟਾਈਮ ਹੁੰਦਾ ਅਤੇ ਟਾਈਮ ਦੇ ਹਿਸਾਬ ਨਾਲ ਅਸੀਂ ਡੀ ਸਾਹਿਬ ਨਾਲ ਮਿਲਵਾਉਂਦੇ ਹਾਂ ਅਤੇ ਮਿਲਣ ਤੋਂ ਬਾਅਦ ਐਪਲੀਕੇਸ਼ਨ ਸਾਡੇ ਕੋਲ ਆ ਜਾਂਦੀ ਆ, ਉਹਨੂੰ ਔਨਲਾਈਨ ਪੋਰਟਲ 'ਤੇ ਚਾੜ੍ਹ ਦਿੰਦੇ ਹਾਂ ਅਤੇ ਜਿਸ ਜਿਵੇਂ ਵੀ ਡੀ ਸਾਹਿਬ ਨੇ ਮਾਰਕ ਕੀਤੀ ਹੁੰਦੀ ਆ ਵਿਭਾਗ ਨੂੰ ਜਾਂ ਬ੍ਰਾਂਚ ਨੂੰ, ਉਹ ਐਪਲੀਕੇਸ਼ਨ ਅੱਗੇ ਔਨਲਾਈਨ ਭੇਜ ਦਿੰਦੇ।
ਕਿਸ ਤਰ੍ਹਾਂ ਕਿੱਦਾਂ ਉਹ ਟੋਕਨ ਸਿਸਟਮ ਚੱਲਦਾ? ਇਹ ਸਨ ਸਾਡੇ ਨਾਲ ਕਿ ਤੁਹਾਨੂੰ ਕੋਈ ਵੀ ਦਿੱਕਤਾਂ ਆਉਂਦੀਆਂ ਨੇ, ਉਹ ਇੱਥੇ ਤੁਹਾਡੀਆਂ ਸੋਲਵ ਕੀਤੀਆਂ ਜਾਂਦੀਆਂ ਹਨ। ਕਿ ਕੋਈ ਤਰ੍ਹਾਂ ਦੀਆਂ ਪਹਿਲਾਂ ਦਿੱਕਤਾਂ ਆਉਂਦੀਆਂ ਸੀ, ਪੁੱਛਗਿੱਛ ਲਈ ਵੀ ਤੁਹਾਨੂੰ ਨਹੀਂ ਦੱਸਿਆ ਜਾਂਦਾ ਸੀ, ਪਰ ਇੱਥੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਸ ਨੂੰ ਜਲਦ ਤੋਂ ਜਲਦ ਸੋਲਵ ਕੀਤਾ ਜਾਂਦਾ ਹੈ। ਜਿਹੜੀਆਂ ਵੀ ਤੁਹਾਨੂੰ ਇੱਥੇ ਦਿੱਕਤਾਂ ਆਮ ਲੋਕਾਂ ਨੂੰ ਆ ਰਹੀਆਂ ਸੀ, ਅੱਜ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਨੂੰ, ਜਿਸ ਤਰ੍ਹਾਂ ਇਹ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹੇ ਨੇ, ਕਿ ਤੁਹਾਡੇ ਕੰਮ ਇੱਥੇ ਹੋ ਰਹੇ ਨੇ ਜਾਂ ਨਹੀਂ ਹੋ ਰਹੇ ਨੇ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਇੱਥੋਂ ਦੇ ਕੁਝ ਲੋਕ ਵੀ ਨੇ। ਕੀ ਨਾਮ ਹੈ ਜੀ?
ਮੇਰਾ ਨਾਮ ਲਾਲ ਚੰਦ ਹੈ ਜੀ।
ਅੱਜ ਤੁਸੀਂ ਇੱਥੇ ਮੁੱਖ ਮੰਤਰੀ ਸ਼ਿਕਾਇਤ ਸੈਂਟਰ ਤੇ ਪਹੁੰਚੇ ਹੋ, ਕਿੱਦਾਂ ਤੁਹਾਨੂੰ ਕੰਮ ਹੋ ਰਹੇ ਨੇ?
ਹਾਂਜੀ, ਅਸੀਂ ਕੱਲ੍ਹ ਸੁਣਿਆ ਸੀਗਾ ਵੀ ਮੁੱਖ ਮੰਤਰੀ ਸਾਹਿਬ ਨੇ ਇੱਥੇ ਡੀਸੀ ਦਫ਼ਤਰ 'ਚ ਦਫ਼ਤਰ ਖੋਲ੍ਹਿਆ ਨਵਾਂ, ਵੀ ਸ਼ਿਕਾਇਤਾਂ ਦਾ ਮੌਕੇ 'ਤੇ ਨਿਪਟਾਰਾ ਹੋਊਗਾ ਜੀ। ਅਗਰ ਬਰਨਾਲੇ ਲੈਵਲ 'ਤੇ ਕੋਈ ਕੰਮ ਹੋਇਆ ਤਾਂ, ਅਗਰ ਚੰਡੀਗੜ੍ਹ ਲੈਵਲ 'ਤੇ ਕੰਮ ਹੋਇਆ ਤਾਂ ਇਹ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਨਗੇ। ਮੇਰਾ ਵੀ ਭਰਾ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਸੀ, ਤਿੰਨ ਸਾਲ ਹੋ ਗਏ, ਮੈਨੂੰ ਸਰਕਾਰੀ ਨੌਕਰੀ ਨਹੀਂ ਮਿਲੀ। Punjab ਸਰਕਾਰ ਨੇ ਐਲਾਨ ਕੀਤਾ ਸੀ ਵੀ ਜਿਹੜਾ ਵੀ ਬੰਦਾ ਦਿੱਲੀ ਵਿਖੇ ਸ਼ਹੀਦ ਹੋਊਗਾ, ਉਹਦੇ ਪਰਿਵਾਰ ਨੂੰ ਪੰਜ ਲੱਖ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਊਗੀ। ਪਰੰਤੂ ਮੁਆਵਜ਼ਾ ਤਾਂ ਸਾਨੂੰ ਮਿਲ ਚੁੱਕਿਆ ਸੀ, ਪਰ ਸਰਕਾਰੀ ਨੌਕਰੀ ਹਜੇ ਤੱਕ ਨਹੀਂ ਮਿਲੀ। ਸਾਡੀ ਫਾਈਲ ਚੰਡੀਗੜ੍ਹ ਤਿਆਰ ਹੋ ਕੇ ਪਈ ਹੈ ਜੀ ਸੈਕਟਰੀਏਟ ਦੇ ਵਿੱਚ। ਪਹਿਲਾਂ ਉਹਨਾਂ ਨੇ ਫਾਈਲ ਸਾਡੀ ਵਾਪਸ ਕਰਤੀ ਸੀ ਵੀ ਤੁਹਾਡੀ ਉਮਰ ਵੱਡੀ ਹੋ ਗਈ ਹੈ, ਪਰੰਤੂ ਸਰਕਾਰ ਨੇ ਸੰਤਾਲੀ ਸਾਲ ਦੀ ਉਮਰ ਤੇ ਇੱਕ ਛੋਟ ਦਿੱਤੀ ਹੋਈ ਹੈ।
ਠੀਕ ਹੈ ਜੀ।
ਮੇਰੀ ਉਮਰ ਛਿਆਲੀ ਸਾਲ ਹੈ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਮੈਨੂੰ ਵੀ ਨੌਕਰੀ ਦਿੱਤੀ ਜਾਵੇ।
ਅੱਜ ਤੁਸੀਂ ਜਿਹੜਾ ਇੱਥੇ ਲੈ ਕੇ ਆਏ ਹੋ ਪੱਤਰ, ਇਹੀ ਪੱਤਰ ਲੈ ਕੇ ਦੇਣ ਵਾਸਤੇ ਲੈ ਕੇ ਆਏ ਹੋ?
ਮੈਂ ਜੀ ਹਾਂ, ਅੱਜ ਇਹੀ ਪੱਤਰ ਲੈ ਕੇ ਦੇਣਾ ਹੈ ਜੀ ਵੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਇੱਕ ਸਾਡੇ ਤਾਜੋ ਕੇ ਖੁਰਦ ਦਾ ਬੰਦਾ ਸੀਗਾ ਗੁਰਮੀਤ ਸਿੰਘ, ਉਹਨੂੰ ਅੜਤਾਲੀ ਸਾਲ ਦੀ ਉਮਰ 'ਚ ਚੰਨੀ ਸਰਕਾਰ 'ਚ ਨੌਕਰੀ ਮਿਲੀ ਹੋਈ ਹੈ। ਮੈਂ ਵੀ ਇਹਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ ਵੀ ਉਸ ਆਧਾਰ 'ਤੇ ਮੈਨੂੰ ਵੀ ਉਮਰ 'ਚ ਛੋਟ ਦੇ ਕੇ ਨੌਕਰੀ ਦਿੱਤੀ ਜਾਵੇ ਜੀ। ਸੋ ਦੇਖਦਾ ਜੀ ਹੁਣ ਵੀ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਵੀ ਕਿੰਨਾ ਕੁ ਕੰਮ ਹੁੰਦਾ ਹੈ। ਅੱਜ ਅਸੀਂ ਪਹਿਲੇ ਦਿਨ ਇੱਥੇ ਆਏ ਹਾਂ ਅਤੇ ਸਾਡੇ ਨਾਲ ਵਧੀਆ ਵਿਵਹਾਰ ਕੀਤਾ ਇਹਨਾਂ ਨੇ ਜੀ, ਅਤੇ ਸਾਨੂੰ ਉਮੀਦ ਹੈ ਕਿ ਸਾਡੇ ਕੰਮ ਜੀ ਹੋਣਗੇ।
ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਨੂੰ ਨਜ਼ਰ ਆਏ ਇੱਥੇ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ ਜੀ ਨਹੀਂ, ਪ੍ਰਬੰਧ ਬਹੁਤ ਵਧੀਆ ਨਹੀਂ, ਸਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਜੀ।
ਇਹ ਸਨ ਸਾਡੇ ਨਾਲ ਕੁਝ ਲੋਕ ਜੋ ਕਿ ਆਪਦੀਆਂ ਦਿੱਕਤਾਂ ਲੈ ਕੇ ਇੱਥੇ ਮੁੱਖ ਮੰਤਰੀ ਸ਼ਿਕਾਇਤ ਸੈਂਟਰ ਤੇ ਪਹੁੰਚੇ ਨੇ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਇਹ ਦਿੱਕਤਾਂ ਆ ਰਹੀਆਂ ਨੇ। ਦੇਖਦੇ ਹਾਂ ਰੋ ਕਿੰਨੇ ਟਾਈਮ 'ਚ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਂਦਾ। ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਈਆਂ ਮੁੱਖ ਮੰਤਰੀ ਸ਼ਿਕਾਇਤ ਕੇਂਦਰ ਦੀਆਂ, ਜਿੱਥੇ ਕਿ ਲੋਕਾਂ ਦੇ ਸਾਰੇ ਕੰਮ ਕੀਤੇ ਜਾਂਦੇ ਨੇ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਇੱਥੋਂ ਦੇ ਬਰਨਾਲਾ ਦੇ ਡੀਸੀ ਪੂਨਮਦੀਪ ਕੌਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅਸੀਂ ਇਹ ਮੁੱਖ ਮੰਤਰੀ ਵਿੰਡੋ ਜਿਹੜੀ ਹੈਗੀ ਹੈ ਬਰਨਾਲਾ ਵਿਖੇ ਸਥਾਪਿਤ ਕੀਤੀ ਹੈ।
ਇਹਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਹਦੇ ਵਿੱਚ ਇਹ ਉਦੇਸ਼ ਹੈ ਕਿ ਜਿਹੜੇ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਆਪਣੀਆਂ ਦਰਖਾਸਤਾਂ ਲੈ ਕੇ, ਕਿਰਾਇਆ ਖਰਚ ਕਰਕੇ, ਉਹਨਾਂ ਨੂੰ ਆਪਣਾ ਕਿਰਾਇਆ ਨਾ ਖਰਚਣਾ ਪਏ ਅਤੇ ਉਹਨਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ, ਜੇਕਰ ਚੰਡੀਗੜ੍ਹ ਦੇ ਲੈਵਲ 'ਤੇ ਉੱਤੇ ਉਹਨਾਂ ਦੀ ਕਾਰਵਾਈ ਕਰਨੀ ਬਣਦੀ ਹੈ ਤਾਂ ਇੱਥੋਂ ਹੀ ਅਸੀਂ ਉਹਨਾਂ ਨੂੰ ਭੇਜ ਸਕੀਏ। ਇੱਕ ਖਾਸ ਸੋਫਟਵੇਅਰ ਤਿਆਰ ਕੀਤਾ ਗਿਆ ਹੈ। ਟੋਕਨ ਸਿਸਟਮ ਦੇ ਨਾਲ ਜਿਹੜੇ ਬੰਦੇ ਨੇ ਉਹ ਆ ਕੇ ਡਿਪਟੀ ਕਮਿਸ਼ਨਰ ਨੂੰ ਮਿਲਣਗੇ, ਉਹਨਾਂ ਦੀਆਂ ਦਰਖਾਸਤਾਂ ਦੇ ਉੱਤੇ ਵਿਚਾਰ ਕੀਤਾ ਜਾਏਗਾ। ਜਿਨ੍ਹਾਂ ਦਾ ਨਿਪਟਾਰਾ ਜ਼ਿਲ੍ਹਾ ਪੱਧਰੀ ਲੈਵਲ 'ਤੇ ਹੋ ਸਕਦਾ, ਉਹਨਾਂ ਦਾ ਇੱਥੇ ਹੀ ਨਿਪਟਾਰਾ ਕੀਤਾ ਜਾਏਗਾ ਅਤੇ ਜੇਕਰ ਕੋਈ ਦਰਖਾਸਤ ਇਸ ਤਰੀਕੇ ਦੀ ਹੈ ਜਿਹਦੇ ਲਈ ਚੰਡੀਗੜ੍ਹ ਵਿਖੇ ਜਿਹੜੇ ਵਿਭਾਗ ਨੇ ਉਹਨਾਂ ਦੀ ਕਾਰਗੁਜ਼ਾਰੀ ਪੈਣੀ ਹੈ, ਤਾਂ ਇਹ ਉੱਥੇ ਭੇਜੀ ਜਾਏਗੀ। ਅਤੇ ਇਹਦੇ ਨਾਲ ਸਾਡੇ ਕੋਲ ਇੱਕ ਡੈਸ਼ਬੋਰਡ ਵੀ ਆਏਗਾ, ਜਿਹਦੇ ਨਾਲ ਅਸੀਂ ਸਾਰੀ ਮੋਨੀਟਰਿੰਗ ਕਰ ਸਕਾਂਗੇ ਕਿ ਉਹਦਾ ਐਪਲੀਕੇਸ਼ਨ ਦਾ ਸਟੇਟਸ ਕੀ ਹੈ। ਇੱਕ ਟਾਈਮਲਾਈਨ ਵੀ ਬਣਾਇਆ ਗਿਆ ਹੈ, ਜਿਹਦੇ ਸਮੇਂ ਦੇ ਮਿਤੀਬੱਧ ਦੇ ਵਿੱਚ ਹੀ ਇਸ ਨੂੰ ਅਸੀਂ ਜਿਹੜਾ ਹੈਗਾ ਦਰਖਾਸਤ ਦੇ ਉੱਤੇ ਕਾਰਵਾਈ ਕਰਾਂਗੇ। ਕਿਸੇ ਵੀ ਕਿਸਮ ਦੀ ਦਰਖਾਸਤ ਹੈ, ਇਹ ਬੰਦਾ ਕੋਈ ਸੁਝਾਅ ਵੀ ਹੈ, ਕੋਈ ਆਪਣੀ ਸਮੱਸਿਆ ਹੈ, ਉਹ ਇੱਥੇ ਆ ਕੇ ਪੇਸ਼ ਕਰ ਸਕਦਾ ਹੈ।
ਮੈਮ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਲਈ ਓਪਨ ਰਹਿੰਦੇ ਨੇ?
ਇਹ ਫੁੱਲ ਟਾਈਮ ਓਪਨ ਹੈ ਜੀ, ਆਫਿਸ ਟਾਈਮਿੰਗ ਦੇ ਵਿੱਚ।
ਮੈਮ, ਜੇਕਰ ਐਪਲੀਕੇਸ਼ਨਾਂ ਦੀ ਗੱਲ ਕਰੀਏ, ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦੀ, ਸਾਰਿਆਂ ਦਾ ਸਮਾਧਾਨ ਇਸ ਚੀਜ਼ 'ਤੇ ਕੀਤਾ ਜਾਊਗਾ ਜੀ ਇਸ 'ਚ?
ਹਾਂਜੀ, ਇਹ ਤਾਂ ਦਰਖਾਸਤਕਰਤਾ ਦੇ ਉੱਪਰ ਹੈ, ਉਸਨੂੰ ਜਿਸ ਵੀ ਮਹਿਕਮੇ ਦੇ ਨਾਲ ਕੋਈ ਸ਼ਿਕਾਇਤ ਹੈ ਜਾਂ ਕੋਈ ਕੰਮ ਹੈ ਤਾਂ ਉਹ ਇੱਥੇ ਲੈ ਕੇ ਆ ਸਕਦਾ ਹੈਗਾ।
ਜੇਕਰ ਅਵੇਅਰਨੈਸ ਦੀ ਗੱਲ ਕਰੀਏ ਤਾਂ ਮੈਮ, ਇਸ ਚੀਜ਼ ਨੂੰ ਲੈ ਕੇ ਅਵੇਅਰਨੈਸ ਜਾਗਰੂਕ ਵੀ ਕੀਤਾ ਜਾਊਗਾ?
ਅਸੀਂ ਜਾਗਰੂਕ ਕਰ ਰਹੇ ਹਾਂ, ਸਾਡੇ ਸੋਸ਼ਲ ਮੀਡੀਆ ਅਕਾਊਂਟ ਦੇ ਥਰੂ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ। ਅੱਜ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ। ਵੈਸੇ ਤਾਂ ਅਸੀਂ ਹਮੇਸ਼ਾ ਹੀ ਦਫ਼ਤਰ ਦੇ ਵਿੱਚ ਉਪਲਬਧ ਹਾਂ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੇ ਲਈ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਉਹਨਾਂ ਦੇ ਵਾਸਤੇ ਕੀਤਾ ਗਿਆ, ਤਾਂ ਸਾਰੇ ਆ ਕੇ ਇੱਥੇ ਉਸ ਦਾ ਲਾਭ ਉਠਾਉਣ।
ਮੈਮ, ਜੇਕਰ ਟਾਈਮਿੰਗ ਦੀ ਗੱਲ ਕਰੀਏ ਤਾਂ ਕਿੰਨੇ ਤੋਂ ਕਿੰਨੀ ਟਾਈਮਿੰਗ ਆ ਜੀ?
ਇਹ ਦਫ਼ਤਰੀ ਟਾਈਮ ਨੌ ਤੋਂ ਪੰਜ ਵਜੇ ਤੱਕ ਇਹ ਵਿੰਡੋ ਜਿਹੜੀ ਹੈ ਖੁੱਲ੍ਹੀ ਰਹੇਗੀ।